ਪਿੱਛੇ ਕਰੋ, ਬੈਕ ਕਰੋ ਪਹਿਲਾਂ। ਖੜ ਜਾਓ, ਖੜ ਜਾਓ। ਚਲੋ।
ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡੀ ਅੱਜ ਦੀ ਵੀਡੀਓ 'ਚ। ਆਏ ਵੇ ਮੋਟਰ ਉੱਪਰ ਭੋਲੂ ਬਾਈ ਕੋਲ, ਲੱਗਿਆ ਵਾ ਤਾਂ ਪਾਣੀ ਲਾਉਣ, ਦੂਆ ਗਾਣਾ ਨਹੀਂ ਸ਼ੁਰੂ ਵੀ ਕਰਤਾ ਇਹਨੇ। ਅਜੇ ਅਸੀਂ ਪਹਿਲਾਂ ਵੀ ਲਾਉਣਾ ਕਈਆਂ ਕਿੱਲਿਆਂ ਨੂੰ, ਜਿਹੜੇ ਲੇਟ ਬੀਜੇ ਪਪੂਲਰਾਂ ਪਪਾਲਰਾਂ ਵਾਲੇ। ਬਾਈ ਨੇ ਦੂਆ ਵੀ ਲਾਤਾ। ਇੰਨਾ ਸੁਪਰ ਫਾਸਟ ਹੈ ਸਾਡਾ ਬਾਈ। ਹੋਰ ਫਿਰ ਠੀਕ ਆ, ਕਰਤਾ ਦੂਆ ਅੱਜ ਹੈ।
ਬਸ ਠੀਕ ਆ, ਐਨ ਓਕੇ। ਬਸ ਤਿਆਰੀ ਉਹ ਆ, ਸਮਝ ਲਾ। ਹੁਣ ਗੰਨਾ ਭਰ ਦਵਾਂ ਪਹਿਲਾਂ ਆਹ, ਫੇਰ ਛੱਡਣਾ।
ਪਾਲੀ ਨੂੰ ਤਾਂ ਲਾਤਾ ਕਣਕ ਨੂੰ,
ਭਰਤਾ, ਉੱਧਰ ਵੀ ਭਰ ਗਈ, ਉਹ ਵੀ ਭਰ ਗਈ।
ਉਹ ਤਾਂ ਦੋ ਵਾਰੀ ਭਰ ਗਈ ਉਧਰਲੀ ਤਾਂ।
ਹਾਂ, ਉਹ ਕਣਕ ਤੂੰ ਤਕੜੀ ਤੀ ਤਾਂ ਝੱਲ ਝੱਲ ਜਾਣਾ। ਉਹਨੇ ਭਰਿਆ ਤਾਂ ਉਹਨੇ ਮੇਰਾ ਵੀ ਭਰਤਾ।
ਨਹੀਂ, ਕਣਕ ਦਾ ਵੀ ਠੀਕ ਆ, ਵਧੀਆ ਕਣਕ ਆ।
ਹਾਂ, ਕਣਕ ਤਾਂ ਵਧੀਆ, ਗੁੱਲੀ ਡੰਡਾ ਜੇ ਨਾ ਉੱਠੇ ਉੱਪਰ ਨੂੰ।
ਹੁਣ ਤਾਂ ਕਿਆ ਉੱਠਣਾ,
ਕਿਆ ਪਤਾ ਇਹਦਾ ਬਾਅਦ ਵਿੱਚ ਮੂੰਹ ਜਿਹਾ ਚੱਕੇ ਲੈਂਦਾ ਇਹ।
ਉਹ ਤਾਂ ਹੁੰਦਾ ਜੇ ਪਹਿਲਾਂ ਜੰਮਿਆ ਵਾ ਹੋਵੇ ਬਹੁਤਾ। ਆਪਾਂ ਅੱਗੇ ਕੀ ਕਰਦੇ, ਜੇ ਦੇਖਿਆ ਵੀ ਬਹੁਤਾ ਜੰਮਿਆ ਵਾ ਸਪਰੇਅ ਤੇ ਮਾਰ ਦਿੰਦੀ ਆ, ਥੱਲੇ ਦਬ ਜਾਂਦਾ ਹੈ, ਦਬ ਕੇ ਬਾਅਦ ਚ ਫੇਰ ਉੱਠਿਆ ਆਉਂਦਾ।
ਹੂੰ ਹੂੰ ਹਾਂ,
ਉਹ ਜੰਮਿਆ ਵੀ ਨਹੀਂ ਹੈਗਾ ਤੇਰੇ, ਮੈਂ ਦੇਖਿਆ ਨਾ ਗੁੱਲੀ ਡੰਡਾ ਹੈ ਨਹੀਂ।
ਹੈ ਤਾਂ ਹੈ ਨਹੀਂ, ਇਹਦਾ ਕੋਈ ਇਲਾਜ ਤਾਂ ਕਰਨਾ ਹੀ ਪੈਣਾ ਪਾਣੀ ਤੇ। ਹੋਰ ਮਹਾ ਸਾਲੀ ਸਨਕੋਰੇ ਸੁੱਟ ਦਿੰਦਾ ਥੋੜੀ ਜਿਹੀ।
ਲੈ ਅਟਲਾਂਟਿਸ ਕਰ ਉਹਦਾ ਕਰਤੀ ਲੀਡਰ ਹੁਣ।
ਹਾਂ
ਮੇਰੇ ਹਿਸਾਬ ਨਾਲ ਹੁਣ ਤਾਂ ਜੰਮਣ ਦੇ ਚਾਂਸ ਹੈ ਨਹੀਂ ਇਹਦੇ ਯਾਰ। ਜੇ ਜੰਮੂਗਾ ਵੀ ਕਿੱਥੇ ਨਿਕਲ ਦੇਣਾ ਕਣਕ ਨੇ ਬਾਹਰ।
ਹਾਂ,
ਕਣਕ ਆਪਣਾ ਤਾਂ ਸ਼ੌਰਾ ਕਰ ਗਈ।
ਫੇਰ ਸਾਲਾ ਕਰਤਾ ਲੰਦੀ, ਬਾਅਦ ਵਿੱਚ ਪਤਾ ਲੱਗਦਾ ਉਹ ਐ ਖੜਾ ਦਿਖਦਾ, ਫਿਰ ਸਾਲਾ ਬੁਰਾ ਲੱਗਦਾ ਇਹ ਐ।
ਤੇ ਬੋਦੀ ਤੇ ਫੜ ਲਈ
ਬੋਦੀ ਕਿੱਦਾਂ ਕਿਹਨੂੰ ਫੜੀ ਜਾਵੇ, ਬਾਅਦ ਵੀ ਦਿਖਣ ਲੱਗ ਜਾਂਦਾ ਨਾ, ਚੱਕਰ ਆਇਆ ਹੀ ਨਹੀਂ ਹੁਣ ਇਹਨੂੰ।
ਉਹ।
ਅਸਲ ਮੇਰੇ ਤੇ ਗਲਤੀ ਹੋ ਗਈ। ਇਹ 1.5 ਕਿੱਲੇ ਦੀ ਕਿੱਲੇ ਪਰ ਲੀਟਰ ਕਰਨੀ ਚਾਹੀਦੀ। 1.5 ਕਿੱਲੇ ਦੀ ਦਵਾਈ ਲੈ ਕੇ ਨਾ ਕਿੱਲੇ ਪਰ ਕਰਨੀ ਚਾਹੀਦੀ, ਡੋਜ਼ ਵਧਾ ਕੇ।
ਅੱਛਾ, ਡੋਜ਼ ਵਧਾ ਕੇ ਯਾਰ ਉਹ ਤਾਂ ਹੈ ਜੇ ਤੈਨੂੰ ਗੁੱਲੀ ਡੰਡਾ ਲੱਗੇ। ਮੈਨੂੰ ਤਾਂ ਤੇਰੇ ਗੁੱਲੀ ਡੰਡਾ ਦਿਖਦਾ ਨਹੀਂ ਕੋਈ।
ਹੈ ਤਾਂ ਹੈ ਨਹੀਂ, ਇਹ ਤਾਂ ਮਰਿਆ ਹੋਇਆ ਹੈ, ਪਰ ਕਿਆ ਪਤਾ ਹੀ ਤਾਂ ਮੈਨੂੰ ਡਰ ਲੱਗਦਾ ਸਾਲੇ ਤੇ, ਬਾਅਦ ਵਿੱਚ ਉੱਠ ਖੜਦਾ ਜਦ ਫਿਰ।
ਲੈ
ਹਾਂ, ਫਿਰ ਝਾੜ ਵੀ ਘਟਦਾ, ਫਿਰ ਸਾਰਾ ਕੁਝ ਉਹ ਕਰ ਦਿੰਦਾ ਇਹ, ਕਣਕ ਵੀ ਗੇਰਦਾ ਫਿਰ ਐ ਆ।
ਮੈਨੂੰ ਤੇਰੇ ਕਿਤੇ ਨਹੀਂ ਦਿਖਦਾ ਇਹਦੇ 'ਚ। ਆ ਜਿਹੜੇ ਦਿਖਦੇ ਆ ਇਹ ਵੀ ਧਾਨ ਆ।
ਇਹ ਤਾਂ ਮਰਿਆ ਹੋਇਆ ਹੈ, ਹੈ ਤਾਂ ਧਾਨ ਆ, ਪਰ ਉਹ
ਕਣਕ ਬਹੁਤ ਵਧੀਆ ਖੜੀ ਐ ਇਹਨੇ ਯਾਰ।
ਕਣਕ ਤਾਂ ਵਧੀਆ ਖੜੀ ਆ।
ਅੱਜ ਇਹ 42 ਕੁ ਦਿਨ ਦੀ ਹੋ ਗਈ ਹੈ ਨਾ?
3 ਤਰੀਕ ਨੂੰ ਬੀਜੀ ਤੀ ਮੇਰਾ ਖਿਆਲ।
ਆ ਉਹੀ 42 ਕੁ ਦਿਨ ਦੀ ਹੋ ਗਈ।
42 43 ਦਿਨ ਦੀ ਹੋ ਗਈ।
42 43 ਸਮਝ 45 ਦਿਨ ਦੀ ਨੂੰ ਦੂਆ ਪਾਣੀ ਲੱਗ ਜਾਣਾ ਅੱਜ ਕੱਲ੍ਹ ਚ।
ਹਾਂ ਹਾਂ, ਉਧਰ ਭਰਤੀ ਐਨ ਫੁੱਲ।
ਪਰਾਂ ਲੱਗ ਗਿਆ ਉਧਰ। ਉਹੀ ਕਹਿੰਦਾ ਵੀ ਦੇਖ ਲੈ ਵੀ ਇਹ ਗਰਮੈਸ਼ੇ ਆ, ਹੋਰ ਕੀ ਆ।
ਹਾਂ, ਮੀਂਹ ਨਹੀਂ ਨਾ ਪਏ।
ਮੀਂਹ ਨਹੀਂ, ਇੱਕ ਹੋਰ ਵੀ ਆ, ਪਹਿਲਾ ਪਾਣੀ ਜਿਹੜਾ ਹੁਣ ਆਪਾਂ 21 22 ਦਿਨ ਪਰ ਲਾਉਣ ਲੱਗ ਗਏ, ਉਹਦੇ ਕਰਕੇ ਫਿਰ ਦੂਆ ਪਾਣੀ ਛੇਤੀ ਮੰਗਦਾ।
ਹਾਂ ਹਾਂ, ਨਹੀਂ ਹੁਣ 17 18 ਪਰੇ ਲਾਉਣ ਲੱਗ ਗਏ।
ਉਹੀ ਕਹਿੰਦਾ ਮੈਂ ਤੈਨੂੰ,
ਹਾਂ, ਜਿਹੜੀ ਕਣਕ ਨਹੀਂ ਨਿਕਲੀ ਫਿਰ ਉਹ ਨਿਕਲ ਆਉਂਦੀ ਆ।
ਅੱਗੇ ਦੇ ਲੈ 30 35 ਦਿਨ ਦੀ ਨੂੰ ਪਾਣੀ ਲਾਇਆ ਕਰਦੇ ਤੇ
ਅੱਗੇ ਤਾਂ ਹਾਂ, ਅੱਗੇ ਫਿਰ ਅਗਲਾ ਲੇਟ ਲਾਉਂਦਾ ਤਾ। ਹੁਣ ਤਾਂ ਅਗਲਾ ਐਂ ਕਹਿੰਦਾ ਵੀ 17 18 ਦਿਨ ਦੇ ਨੂੰ ਪਾਣੀ ਲਾ ਕੇ ਆਹ ਲੀਡਰ ਉਹੀ ਜੀ ਦਵਾਈ ਕਰ ਦਿਓ ਜਿਹੜੀ 25 30, ਫਿਰ ਗੁੱਲੀ ਡੰਡੇ ਨੂੰ ਸਾਂਭ ਲੈਂਦੇ ਆ।
30 ਦਿਨ ਦੀ ਨੂੰ ਉਹੀ ਸਾਂਭਣੇ ਕਰਕੇ ਹੁਣ ਜਿਹੜੀ ਅਬਕੀਰਾ ਏ, ਮੋਮੋਜ਼ੀ ਆ, ਉਹ ਕਹਿੰਦੇ 20 22 ਦਿਨ ਦੀ ਨੂੰ ਪਾਣੀ ਲਾਓ, ਉਹਦੇ ਕਰਕੇ ਲਾਉਣਾ ਪੈਂਦਾ ਛੋਟੀ ਕਣਕ ਨੂੰ।
ਹਾਂ, ਤਾਂ ਹੀ ਆ ਵੀ ਛੋਟੇ ਨੂੰ ਜੇ ਸਾਂਭੇ ਫਿਰ ਸਾਂਭ ਹੋ ਜਾਂਦਾ। ਜੇ ਇਹਨੂੰ ਟੱਪ ਜੇ ਵੀ ਹਾਂ ਟੌਪਿਕ ਕਰ ਦੂੰਗੇ ਲੇਟ ਤੇ ਵੀ ਨਹੀਂ ਫਿਰ ਕੰਮ ਕਰਦੀ। ਫਿਰ ਐਕਸਲ ਜੀ ਕਿਹੜੀ ਆ ਉਹ, ਉਹੀ ਕੰਮ ਕਰਦੀ ਆ ਫਿਰ।
ਹਾਂ ਹਾਂ, ਉਹ ਵੀ ਬਾਅਦ ਜਦ ਗੁੱਲੀ ਡੰਡਾ ਜੰਮ ਕੇ ਤਕੜਾ ਹੋ ਗਿਆ ਫਿਰ ਤਾਂ ਸਭ ਫੇਲ ਆ ਉਹਦੇ ਮੂਹਰੇ,
ਯਾਰ ਅੱਧੇ ਤਾਂ ਕਣਕੇ ਲਕੋ ਲੈਂਦੀ ਗੁੱਲੀ ਡੰਡੇ ਨੂੰ ਬਾਅਦ ਵਿੱਚ ਤਾਂ।
ਫੇਰ ਤਾਂ ਫੇਲ ਆ, ਫੇਰ ਨਹੀਂ ਉਹ ਲੋਟ ਆਉਂਦਾ ਹੈਗਾ ਜੇ ਇੱਕ ਵਾਰੀ ਚਾਵਲ ਗਿਆ।
ਹਾਂ,
ਛੋਟਾ ਕੰਟਰੋਲ ਹੋ ਗਿਆ, ਹੋ ਗਿਆ।
ਉਹੀ ਗੱਲ ਆ, ਤਾਂ ਹੀ ਹੁਣ ਅਗਲਾ 17 18 ਦਿਨ ਨੂੰ ਪਾਣੀ ਲਾਉਂਦਾ ਹੈ, ਸਮਝ ਗਿਆ।
ਹੂੰ ਹੂੰ
ਜੇ ਰੌਣੀ ਰੂਣੀ ਕਰਿਆ ਹੋਇਆ ਫਿਰ ਅਗਲਾ ਪਹਿਲਾਂ ਸਪਰੇਅ ਕਰ ਦਿੰਦਾ।
ਚੱਲ ਕੋਈ ਨਹੀਂ, ਦੇਖ ਲਾ ਦੇ ਜਿਹੜਾ ਰਹਿੰਦਾ,
ਸਪਰੇਅ ਤਾਂ ਚੰਗੀ ਤਰ੍ਹਾਂ ਕਰੀ ਆ ਹੁਣ।
ਬਾਕੀ ਵਕਤ ਦਾ ਪਤਾ ਲੱਗੂ। ਪਰ ਤੇਰੇ ਹੈ ਨਹੀਂ ਗੁੱਲੀ ਡੰਡਾ।
ਉਵੇਂ ਕੁਛ ਨਹੀਂ ਪਤਾ, ਇਹ ਸਾਲਾ ਬਾਹਰ ਵੀ ਅੱਖਾਂ ਜੀਆਂ ਚੱਕ ਲੈਂਦਾ ਉੱਪਰ ਨੂੰ, ਮੈਨੂੰ ਪਤਾ ਪਤਾ ਨਹੀਂ ਕੁਛ, ਮੈਂ ਦੇਖਦਾ
ਲੈ ਉਹ ਪਤਾ ਨਹੀਂ ਕਿੱਥੇ ਦੇ ਨਿਕਲਿਆ ਆਊ। ਪਾਣੀ ਲੱਗੇ ਤੇ ਦੂਆ ਪਾਣੀ ਤਾਂ ਲੱਗਣ ਨੂੰ ਤਿਆਰ ਆ, ਇਹ ਤਾਂ ਪਹਿਲੇ ਪਾਣੀ ਤੇ ਨਿਕਲਿਆ ਕਰਦਾ, ਇਹ ਤਾਂ ਦੂਆ ਪਾਣੀ ਲੱਗਣ ਨੂੰ ਤਿਆਰ ਆ ਹੁਣ, ਸਮਝ ਗਿਆ।
ਲਾਉਣੇ ਦੇਖਦਾ ਆ ਗੰਨਾ ਭਰ ਦਵਾਂ ਫਿਰ ਛੱਡਦਾ ਪਾਣੀ।
ਹੋਰ ਚਾਚਾ ਕਿੱਦਾਂ?
ਠੀਕ ਹੈ ਜੀ, ਵਧੀਆ, ਧੰਨਵਾਦ।
ਛੱਡ ਫੇ ਕੰਨ ਨੂੰ ਪਾਣੀ ਵੀ ਹੁਣ,
ਕੰਨ ਨੂੰ ਛੱਡਣਾ ਆਉਂਦਾ ਬੰਦਾ ਆਉਂਦਾ।
ਬਰਸੀਨ ਨੂੰ ਤਾਂ ਭਰਤਾ,
ਬਸੀਨ ਤਾਂ ਹੁਣੇ ਛੱਡੀ ਹੁਣ ਥੋੜ੍ਹਾ ਭਰਿਆ ਹੁਣ।
ਹੁਣੀ ਛੱਡੀ ਆ।
ਹੂੰ।
ਮੈਂ ਕੰਨ ਨੂੰ ਵੀ ਲਾ ਦਈਏ ਅੱਜ।
ਹੋਰ ਮੈਂ ਤਾਂ ਕੱਲ ਦਾ ਉਦੋਂ ਦਾ ਹੀ ਕਹਿਣਾ ਜਿੱਦਾਂ
ਮੈਂ ਵੀ ਨੂੰ ਪਰਸੋਂ ਚੌਥੇ ਦਾ ਕਹਿੰਦਾ, ਕਹਿੰਦਾ ਬਰਸੀਨ ਨੂੰ ਲਾਉਂਗੇ ਉਦੋਂ ਲਾਉਂਗੇ।
ਬਸੀਨ ਨੂੰ ਬਸ ਲਾ ਦੇਣਾ।
ਕੋਰਾ ਪੈਂਦਾ ਨਾ, ਸਰੋਂ ਨੂੰ ਵੀ ਲਾ ਦੇ, ਸਰੋਂ ਪਾਣੀ ਮੰਗਦੀ ਆ।
ਚੱਲੀ ਜਾਣੀ ਆ ਹੁਣ।
ਆ ਗੱਬੇ ਬੀਜੇ ਨਹੀਂ ਕੁਛ,
ਕਿਹਾ ਇਹਨੂੰ ਮੈਂ ਬੀਜ ਲੈ, ਬੀਜ ਦਨੇ ਛੋਲੇ ਬੀਜ ਦਨੇ, ਮਸਰੀ ਬੀਜ ਦਨੇ।
ਛੋਲੇ ਦਾ ਮਸਰੀ ਲੇਟ ਹੁੰਦੀ ਜਾਂਦੀ ਆ ਹੁਣ।
ਮੈਂ ਤਾਂ ਕਿਹਾ ਤਾਂ ਹੁਣ ਮੈਂ ਲਾ ਦਿੰਨੇ।
ਮੈਂ ਕਹਿੰਦਾ ਨਹੀਂ ਜਵੀ ਉਹ ਬੀਜਦੇ ਫਿਰ
ਜਵੀ ਉਧਰੇ ਕੀਲਾ ਖੜਾ ਵਿਕਦਾ ਨਹੀਂ
350 ਰੁਪਏ ਦਾ ਰੇਟ ਹੋਇਆ ਪਿਆ
ਫੇਰ।
ਵਿੱਚੋਂ, ਫਿਰ ਇਹ ਤੇ ਉੱਪਰ ਨਹੀਂ ਰੇਟ ਹੋਣਾ ਹੁਣ।
ਹਾਂ, ਘਟਾ ਨਹੀਂ ਆ।
ਹੂੰ, ਗਰਮੀ ਲੱਗਦੀ ਆ ਹੁਣ, ਸਭ ਕੁ ਖੋਲਣੇ ਕੱਪੜੇ ਸਵੇਰੇ, ਰਾਤ ਨੂੰ ਕੋਰਾ ਪੈ ਕੇ ਠੰਡ ਹੋ ਜਾਂਦੀ ਆ ਸਵੇਰੇ।
ਹੱਥਾਂ ਵੀ ਖੋਲਤੀ ਜਲਦੀ। ਰਾਤ ਕੋਰਾ ਤਾਂ ਪਿਆ ਤਾ ਬਹੁਤ ਕੋਰਾ, ਸਵੇਰ ਮੈਂ ਆ ਕੇ ਗਿਆ ਇੱਧਰ।
ਹੂੰ,
ਦੁੱਧ ਲੈਣ ਆਇਆ ਤਾ ਇਹਨਾਂ ਨੇ ਸਵੇਰੋਂ, ਪੂਰਾ ਹੀ ਕੋਰਾ ਪਿਆ ਤਾ।
ਛੱਡ ਪਾਣੀ ਚੱਲ।
ਕੱਲ ਉਂਗਲੀ ਵੱਢ ਹੋ
ਕਿੱਕਣਾ?
ਕੁਹਾੜੀ ਵੱਜੀ।
ਆਪੇ ਕੁਹਾੜੀ ਮਾਰ ਲਈ।
ਆਪੇ ਮਾਰੀ ਦਾ।
ਅੱਛਾ, ਅੱਛਾ, ਉਰੇ ਲੱਗੇ ਵੇ ਤੇ ਅਮਰੂਦ ਕੋਲ।
ਚੈੱਕ ਕਰਦਾ ਤਾ ਵੀ ਵੱਢ ਹੁੰਦੀ ਕਿ ਨਹੀਂ।
ਉਹ ਗਿੱਲੀਆਂ ਸੀ।
ਆ ਬੰਦੇ ਨੇ ਸਾਰੀ ਵਢਾਈ ਆ ਦੇ।
ਅੱਜ ਬੰਦੇ, ਅੱਜ ਕੋਠੀ ਝਾੜ ਲੈ ਕੇ ਆਏ ਵੇ ਆ।
ਹੋਰ ਅੱਜ।
ਇਹ ਹੁੰਦਾ ਕਿ ਪਹਿਲਾਂ ਸਾਨੂੰ ਆਹ ਵੀ ਦੱਸ ਦੇ ਕਿ ਜੇ ਤੈਨੂੰ ਨਹੀਂ ਪਤਾ, ਸਾਨੂੰ ਕੀ ਪਤਾ ਹੋਣਾ।
ਕੋਠੀ ਝਾੜਦਾ ਤਾਂ ਭਾਈ, ਮੈਨੂੰ ਮੰਮੀ ਕਹਿੰਦੇ ਵੀ ਕਰ ਕੋਠੀ ਝਾੜ ਜਾਣਾ ਉੱਥੇ ਨਾਨਕੇ। ਮਹਾਂ ਵੀ ਛੋਟੀ ਗੱਡੀ 'ਚ ਥੋੜੀ ਗੱਲ ਬਣਨੀ ਹੈ, ਗੱਡੀ ਬੜੀ ਲੈ ਲੈਣੇ ਆਪਾਂ, ਏਸੀ ਊਸੀ ਸਾਰਾ ਝਾੜ ਲੈਣਾ ਇੱਧਰ ਨੂੰ।
ਕੋਠੀ ਝਾੜ ਦਾ ਇਹੀ ਮਤਲਬ ਹੋਇਆ ਵੀ ਬਚਿਆ ਖੁਚਿਆ ਸਮਾਨ ਜਿਹੜਾ ਰਹਿੰਦਾ ਉਹ ਨਾਨਕਿਆਂ ਦੇ ਆਈਏ।
ਨਾਨਕਿਆਂ ਦੇ ਆਓ।
ਝਾੜ ਝੂੜ ਕੇ।
ਨਾਨਕ ਛੱਕ ਦਾ।
ਹਾਂ।
ਜਿਹੜੀ ਨਾਨਕ ਛੱਕ ਲਵਾਈ ਆ ਉਹ ਰਗੜੇ ਵੇ, ਉਹਦਾ ਮਤਲਬ ਵੀ ਕੋਠੀ ਝਾੜ ਕੇ ਉਹਨੂੰ ਬਾਅਦ ਚ ਦੇ ਆਓ।
ਜਿਹੜੇ ਬਚੇ ਹੋਏ ਖੁਰਮੇ ਖਰਮੇ ਦੇ ਆਈਏ।
ਦੇ ਆਓ।
ਹੈ ਮਾਮਾ ਜੀ, ਮੈਂ ਤਾਂ ਮਾਮਾ ਜੀ ਨੂੰ ਰਾਤ ਵੀ ਆਖਦਾ ਤਾ, ਮਹਾ ਮਾਮਾ ਜੀ ਅਸੀਂ ਸਦਾ ਇਹ ਆਊਂ ਕੀਤਾ, ਆਊਂ ਕਦੇ ਨਹੀਂ ਕੀਤਾ। ਅਸੀਂ ਕੋਠੀ ਝਾੜ ਚ ਆਊਂ ਕਰਨਾ।
ਲਿਆਓ।
ਲਿਆਓ।
ਉਹ ਵੀ ਕਹਿੰਦਾ ਵੀ ਖੁਰਮੇ ਖਰਮੇ ਬਚੇ ਹੋਏ ਲਿਆਇਆ।
ਠੀਕ ਹੈ, ਵਧੀਆ ਰਿਵਾਜ ਹੈ, ਮਿਲ ਹੋ ਜਾਂਦਾ ਬਹਾਨੇ ਸਿਰ।
ਮਿਲ ਤਾਂ ਹੋ ਜਾਂਦਾ, ਉਹ ਤਾਂ ਹੈ।
ਪਰ ਕੁਛ ਤਾਂ ਬਜ਼ੁਰਗਾਂ ਨੇ ਸੋਚ ਸਮਝ ਕੇ ਬਣਾਈ ਹੋਊਗੀ ਚੀਜ਼।
ਉਹ ਅੱਗੇ ਬਜ਼ੁਰਗਾਂ ਨੂੰ ਖਾਣ ਨੂੰ ਤਾਂ ਵਿਚਾਰਿਆਂ ਨੂੰ ਮਿਲਦਾ ਨਹੀਂ ਤਾਂ ਹੁੰਦਾ, ਉਹਦੇ ਕੋਲ ਮਠਿਆਈ ਸੁਣ ਤਾਂ ਲੈ।
ਉਹ ਤਾਂ ਠੀਕ
ਅੱਗੇ ਮੇਨ ਮਠਿਆਈ ਵਿਆਹ 'ਚ ਲੱਡੂ ਹੁੰਦੀ ਸੀ।
ਉਹ ਤਾਂ ਠੀਕ ਆ, ਪਰ ਸਾਲੀ ਕੋਠੀ ਕਿਹੜੇ ਪਾਈ ਹੁੰਦੀ ਸੀ, ਮੈਂ ਐਂ ਦੱਸ ਪਹਿਲਾਂ।
ਹੁਣ ਦੇਖ ਲੈ ਵੀ ਤੂੰ ਵਿਆਹ 'ਚ ਕਿੰਨੀਆਂ ਤਰ੍ਹਾਂ ਦੀਆਂ ਆਈਟਮਾਂ ਹੁੰਦੀਆਂ।
ਪਹਿਲਾਂ ਤਾਂ ਕਮਰੇ ਹੁੰਦੇ ਤੇ, ਕੋਠੀ ਕਿਹੜੇ ਨੇ ਪਾਈ ਦਿੱਤੀ?
ਜਦ ਤਾਂ ਜਿਹਦੇ ਕੋਲ ਮਠਿਆਈ ਵਾਲਾ ਚਾਬੀ ਹੁੰਦੀ ਸੀ, ਕਹੇ ਕਰਦਾ ਵੀ ਮਹਾਰਾਜਾ ਪਟਿਆਲੇ ਨਾਲ ਦਾ ਇਹ ਤਾਂ।
ਬਿਲਕੁਲ, ਬਿਲਕੁਲ ਜੀ।
ਸਾਰੀ ਰਿਆਸਤ ਹੈ ਇਹਦੇ ਕੋਲ ਵਿਆਹ ਦੀ। ਹੁਣ 100 ਭਾਂਤੀ ਤਾਂ ਮਠਿਆਈ ਊਂ ਖਾਂਦੇ ਆ।
ਬਿਲਕੁਲ।
ਇਹ ਰਿਵਾਜ ਨਵਾਂ ਹੀ ਲੱਗਦਾ।
ਹੁਣ ਨਹੀਂ ਚੋ ਰਹਿ ਗਿਆ।
ਹੁਣ ਤੇ 4 ਸਾਲ ਪਿੱਛੇ ਚਲੇ ਜਾ ਆਪਾਂ ਨੂੰ, ਇਹ 4 ਕੁ ਸਾਲ ਬਹੁਤਾ ਨਹੀਂ, ਆਪਾਂ ਰੋਪੜ ਖਾਣ ਜਾਇਆ ਕਰਦੇ ਤੇ ਬਰਗਰ ਬੁਰਗਰ ਜੇ ਕੁਛ ਖਾਣਾ, ਗੋਲ ਗੱਪੇ।
ਯਾਰ 10 ਸਾਲ ਪਹਿਲਾਂ, 10 ਸਾਲ ਪਹਿਲਾਂ।
ਅੱਡੇ ਪਰ ਆ ਗਏ। 4 ਸਾਲ ਹੀ ਗੱਲ ਕਰੀ ਆ ਤੇਰੇ ਸਾਹਮਣੇ।
4 ਸਾਲ ਦਾ ਲਾ ਲਾ।
ਬਿਲਕੁਲ, ਬਿਲਕੁਲ।
ਜਾਣੀ ਕਿ 10 ਸਾਲ ਪਹਿਲਾਂ ਠੰਡਾ ਨਿਆਮਤ ਹੁੰਦੀ ਸੀ, ਠੰਡਾ ਪੀਣਾ।
ਹੁਣ ਤੂੰ ਨਾਰਮਲ ਗੱਲ ਹੋ ਗਈ, ਹੁਣ ਤਾਂ ਸਟਿੰਗ ਆ ਗਿਆ ਉਹਦੇ ਗਾਣੇ।
ਪਹਿਲਾਂ ਦੇਖ ਲੈ ਕਿੰਨੇ ਕਿੰਨੇ ਲੱਡੂ ਖਾ ਜਾਂਦੇ ਤੇ।
ਜੋੜੇ ਗਏ ਕਰਦੇ ਸੀ, ਜੋੜੇ।
40।
10 ਜੋੜੇ ਖਾ ਗਏ, 20 ਜੋੜੇ ਖਾ ਗਏ, ਜੋੜੇ।
10, 20 ਤਾਂ ਵੱਧ ਖਾਂਦੇ ਤੇ, 20, 30, 30 ਦੀ, 40।
ਫਿਰ ਉਹਨਾਂ ਵਾਸਤੇ ਇੱਕ ਕੱਲੀ ਲੱਡੂ ਹੀ ਮਠਿਆਈ ਹੁੰਦੀ
ਹੁਣ ਇੱਕ ਲੱਡੂ।
ਬੇਸਣ ਦੀ ਬਰਫੀ ਐਂ ਲੱਗੀ ਕਰਦਾ ਵੀ ਬੇਸਣ ਦੀ ਬਰਫੀ ਲਿਆਇਆ ਬੰਦਾ।
ਕਿੱਡੀ ਉਹ।
ਹੁਣ ਤਾਂ ਖੋਏ ਦੀ ਬਰਫੀ ਨੂੰ ਕਹਿ ਦਿੰਦੇ ਆ, ਕੁਛ ਨਹੀਂ ਯਾਰ।
ਕੁਛ ਨਹੀਂ ਹੈਗਾ, ਸਹੀ ਗੱਲ ਹੈ।
ਕਹਿੰਦਾ ਮਿੱਠਾ ਬਹੁਤ ਹੈ ਇਹ ਚ।
ਇਹ ਤਾਂ ਹੈਗਾ ਜੀ।
ਬਹੁਤਾ ਨਹੀਂ ਤਾਂ ਅੱਧੋ ਅੱਧ ਲੋਕਾਂ ਨੂੰ ਸ਼ੂਗਰ ਹੋਇਆ ਪਿਆ ਹੁਣ।
ਜਿੰਨੀ ਚੀਜ਼ ਦੀ ਤੰਗੀ ਰਹੂਗੀ, ਉਨੀ ਜ਼ਿਆਦਾ ਡਿਮਾਂਡ ਰਹੇਗਾ ਦੀਦੀ। ਹੁਣ ਚੋ ਵੀ ਨਹੀਂ ਰਿਹਾ ਨਾਲੇ ਹੁੰਦਾ। ਪਹਿਲਾਂ ਬਜ਼ੁਰਗ ਚੋ ਨਾਲ ਚੀਜ਼ ਖਾਇਆ ਕਰਦੇ ਸੀ, ਹੁਣ ਉਹ ਚੋ ਜਿਹਾ ਹੈਗਾ ਨਹੀਂ।
ਹੁਣ ਟੈਨਸ਼ਨ ਨਾਲ ਖਾਂਦੇ ਆ।
ਨਹੀਂ ਜੀ, ਪਹਿਲਾਂ ਤਾਂ ਇੱਕ ਹੋਰ ਗੱਲ ਆ, ਤੁਸੀਂ ਬਰਫੀ ਕਿਸੇ ਨੂੰ ਖਿਲਾਉਂਦਾ, ਅਗਲਾ ਪੁੱਛਦਾ ਕਿੱਥੇ ਦੇ ਲਿਆ, ਕੈ ਰੁਪਏ ਕਿਲੋ ਹੈ, ਵੀ ਤੁਸੀਂ ਸਵਾਦ ਨੂੰ ਦੇਖੋ,
ਉਹ ਵੀ ਛੱਡ, ਅੱਗੇ ਬਾਬੂ ਜੀ ਨੇ ਕਹਿਣਾ ਇਹਨੂੰ, "ਭਲਵਾਨ, ਦੋ ਅੰਬੀਆਂ ਚੂਪ।"
ਹਾਂ।
ਤੈਨੂੰ 10 ਰੁਪਈਏ। ਇੱਕ ਅੰਬੀ ਹੋਰ ਚੂਪ, 10 ਰੁਪਈਏ ਹੋਰ।
ਪੱਕੀ ਗੱਲ ਆ, ਬਹੁਤ।
ਅੱਛਾ।
ਇਹਨੇ ਦੋ ਚਾਰ ਅੰਬੀਆਂ ਵਾਲੀ ਚੂਪ ਹੁੰਦੀ ਤੇ ਨਾ, ਤੇ ਉਹਨਾਂ ਨੇ ਚੂਪ ਜਾਣੀਆਂ 50 50, 60 60।
50 50।
ਬਾਪੂ ਹੁਣ ਵੀ 40 40, 50 50 ਅੰਬੀਆਂ ਚੂਪ ਜਾਂਦਾ।
ਜਿਆਦਾ ਖੁਰਾਕ ਹੈ ਬਹੁਤ।
ਜਦ ਅੰਬ ਆ ਗਏ, ਜਿੱਦਣ ਅੰਬ ਸ਼ੁਰੂ ਹੋ ਗਏ, 10 ਦਿਨ ਰੋਟੀ ਨਹੀਂ ਖਾਣੀ।
ਨਾਲੇ ਊਂ ਵੀ ਤੜਕੇ ਨੂੰ ਜਾ ਕੇ ਅੰਬੀ ਚੂਪ ਲੈਣੀ।
ਸਬਜ਼ੀ ਸੁਬਜ਼ੀ ਬੰਦ, ਆ ਰੋਟੀ ਲਿਆਓ ਉੱਪਰ ਕਰਕੇ, ਜਦੇ ਅੰਬੀ ਚੂਪ ਕੇ ਨਾਲ ਅੰਬੀ ਚੂਪੀ ਜਾਣੀ, ਗੈਲ ਉੱਪਰ ਕੱਢ ਲੈਣੀ ਰੋਟੀ।
ਇਹਨਾਂ ਨੂੰ ਪੁੱਛ ਕੇ ਦੇਖ ਲੈ ਜੇ ਕਦੇ ਇੱਕ ਅੰਬੀ ਚੂਪੀ ਹੋਵੇ ਨਾ।
ਗਰਮੀ ਹੋ ਜਾਂਦੀ ਹੈ ਜਦ।
ਜਰੇ ਨਾਲ ਟੱਟੀਆਂ ਲੱਗ ਜਾਂਦੀਆਂ। ਉਹਦੇ ਤੇ 20 ਅੰਬੀਆਂ ਲਾ ਦੇ।
ਸ਼ਰਤਾਂ ਲਾ ਲਾ ਚੂਪੀਆਂ ਗਏ ਤਾਂ।
ਹਾਂ।
ਸ਼ਰਤਾਂ ਲਾ ਲਾ ਕੇ।
ਜਿੰਨੀਆਂ ਮਰਜ਼ੀ ਚਬਾ ਦੇ, ਦੇਖ ਲੈ, ਇੰਨਾ ਹਾਜ਼ਮਾ ਸਹੀ ਹੈ ਨਾ ਸਾਡੇ ਟੱਬਰ ਦਾ।
ਇੱਕ ਨੇ ਬਾਬੂ ਜੀ ਚਲੇ ਗਏ ਜਗਪਾਲ ਕੋਲ, ਕਹਿੰਦਾ ਜੀ ਫਣਸੀਆਂ ਹੋ ਗਈਆਂ। ਕਹਿੰਦਾ ਦਿਖਾਈ ਤਾਂ, ਕਹਿੰਦਾ ਗਰਮੀ ਹੋ ਗਈ। ਕਹਿੰਦਾ ਇਹੋ ਜਿਹਾ ਕਿਆ ਖਾਂਦੇ ਬਾਬੂ ਜੀ? ਕਹਿੰਦਾ ਅੰਬੀਆਂ ਚੂਪਦਾ ਜੀ ਰੋਜ਼ ਦੀਆਂ। ਕਹਿੰਦਾ ਬੰਦ ਕਰ ਦੇ ਪਾ, ਹੁਣ ਅੰਬੀਆਂ ਨਾ ਚੂਪੇ ਕਰ, ਕਹਿੰਦਾ ਗਰਮੀ ਹੋ ਗਈ। ਕਹਿੰਦਾ 10 ਦਿਨ ਹੋ ਰਹੇ ਜੀ, ਉਹਦੇ ਬਾਅਦ ਬੰਦੇ ਹੋ ਜਾਣੀ ਹੈ। ਕਹਿੰਦਾ ਫਿਰ ਤਾਂ। ਕਹਿੰਦਾ ਕੋਈ ਗੱਲ ਨਹੀਂ, ਗਰਮੀ ਆਪੇ ਠੀਕ ਹੋ ਜੂ, ਕੋਈ ਨਹੀਂ। ਬਸ ਇੰਨਾ ਪਤਾ ਲੱਗ ਗਿਆ ਵੀ ਗਰਮੀ ਕਰਕੇ ਆ।
ਹਾਂ, ਹਾਂ, ਇੰਨਾ ਪਤਾ ਲੱਗ ਗਿਆ ਵੀ ਕੋਈ ਦਿੱਕਤ ਨਹੀਂ ਹੈਗੀ।
ਵੀ ਕੋਈ ਦਿੱਕਤ ਨਹੀਂ ਹੈਗੀ। ਉਹਨੂੰ ਚਮੜੀ ਦੀ ਇਨਫੈਕਸ਼ਨ ਜੀ ਹੋ ਜਾਂਦੀ ਨਾ, ਭੋਲੂ ਵਾਂਗੂ ਪਹਿਲਾਂ ਨਾ। ਤੇ ਬੰਦੇ ਨੂੰ ਐਂ ਹੁੰਦਾ ਵੀ ਖਬਰੇ ਕਿਆ ਹੋ ਗਿਆ।
ਬਿਲਕੁਲ। ਗਰਮੀ ਕਰਕੇ ਪਿੱਤ ਜੀ ਨਿਕਲ ਆਉਂਦੀ ਸੀ।
ਸਾਡੇ ਵੀ
ਪਿੱਤ ਹੋਰ ਚੀਜ਼ ਸੀ, ਪਿੱਤ ਖਾਜ ਹੋਈ ਹੈ ਕਰਦੀ ਹੈ।
ਇੱਕ ਨਾ ਮੰਜੇ ਡਾਹ ਲੈਣੇ ਆ ਦੋਵੇਂ ਪਾਸੇ, ਸਾਨੂੰ ਬਿਠਾ ਲੈਣਾ ਲਾਗ ਬਾਪੂ ਹੋਰਾਂ ਨੇ, ਵਿੱਚ ਬਾਲਟੀ ਰੱਖ ਲਿਆ ਕਰਦੇ ਤੇ, ਜਾਂ ਟਾਪਾ ਹੋਇਆ ਕਰਦਾ, ਟਾਪੇ ਦੇ ਵਿੱਚ ਪਾਣੀ ਪਾ ਕੇ ਉਹਦੇ ਚ ਇੰਨੀ ਭਰ ਲੈਣੀ ਆ।
ਚੂਪੀ ਜਾਓ।
ਆਪਾਂ ਚੂਪੀ ਚ ਜਾਇਆ ਕਰਦੇ, ਗੱਲਾਂ ਮਾਰੀ ਜਾਣਾ, ਚੂਪੀ ਜਾਣੀ ਆ।
ਉਹੀ ਮੋਟਰ ਪਰ ਇੱਕ ਪੀਪੀ ਜੀ ਵੱਢੀ ਵੀ ਹੁੰਦੀ ਸੀ, ਉਹ ਭਰ ਕੇ ਰੱਖ ਲੈਂਦੇ ਸੀ।
ਪੀਪੀ ਤਾਂ ਹਲੇ ਵੀ ਪਈ।
ਤੇ ਚੋਰੀ ਚੋਰੀ ਕੰਨੇ ਪੁੱਠੇ ਕੰਮ ਕਰੇ ਆ ਇਹ ਯਾਰ। ਬਾਪੂ ਦੋਹੇ ਉਹ ਪਰਲੇ ਪਾਸੇ ਤੇ ਝੋਲਾ ਭਰੀ ਹੋਣਾ ਉਹਦਾ, ਝੋਲੀ ਅੰਬੀਆਂ ਦੀ। ਇਹਨਾਂ ਨੇ ਦੇਖ ਲਿਆ ਵੀ ਬਾਬੂ ਜੀ ਆ ਗਿਆ। ਚਾਰ ਅੰਬੀ ਹੱਥ 'ਚ ਫੜ ਕੇ ਬਾਕੀ ਸਾਰੀਆਂ ਗੰਨੇ 'ਚ ਲੁਕੋ ਕੇ ਭੱਜੇ ਆ ਦੋਵੇਂ ਜਣੇ।
ਅੱਛਾ।
ਕਹਿੰਦਾ ਤਾਂ ਕੁਛ ਨਹੀਂ ਤਾਂ ਬੰਦੇ।
ਕਹਿੰਦਾ ਤਾਂ ਕੁਛ ਨਹੀਂ ਤਾਂ ਉਹਨੇ ਐਂ ਵੀ ਕੱਚੀ ਨਾ ਤੋੜੋ ਬਸ।
ਨਾ, ਉਹ ਵੀ ਡਰ ਏ ਤਾਂ ਬੰਦੇ ਦਾ।
ਡਰ ਹੁੰਦਾ ਤਾਂ।
ਪਹਿਲਾਂ ਬੰਦਿਆਂ ਦਾ, ਬਜ਼ੁਰਗਾਂ ਦਾ ਡਰ ਹੁੰਦਾ ਤਾਂ, ਹੁਣ ਨਿਆਣਿਆਂ ਨੂੰ ਕਿੱਥੇ ਆ, ਹੁਣ ਨਹੀਂ ਸਿਆਣਦੇ।
ਦਿੱਲੀ ਨੇ ਛਾਪਾ ਮਰਾਤਾ ਤਾ ਸ਼ੀਰੇ ਪਰ।
ਆਹੋ।
ਉਹਨੇ ਜਾਨ ਮਾਲ ਫਸਾਤਾ ਤਾ।
ਅੱਛਾ।
ਅੰਬੀਆਂ ਤੋੜਦਾ ਦਿੱਲੀ ਨੇ।
ਪਹਿਲਾਂ ਖੁਰਾਕਾਂ ਤੀਆਂ।
ਡਰ ਹੁੰਦਾ ਤਾ ਯਾਰ, ਹੋਰ ਕੁਛ ਨਹੀਂ। ਉਹਨੇ ਤੇ ਕਹਿਣਾ ਕੁਛ ਨਹੀਂ, ਉਹਨੇ ਮੋਟਰ 'ਤੇ ਜਾਣਾ। ਜੇ ਮੋਟਰ 'ਤੇ ਆਪਣਾ ਆਪਾਂ ਪੰਜ ਜਣੇ ਬੈਠੇ ਆ ਮੰਜੇ ਪਰ, ਪੰਜਾਂ ਨੇ ਭੱਜ ਜਾਣਾ।
ਆਲੇ ਦੁਆਲੇ ਫਿਰ ਕੇ ਜਾਣਾ।
ਸਾਰਿਆਂ ਨੇ ਭੱਜ ਜਾਣਾ, ਕਿਸੇ ਨੇ ਮੁੱਢ ਲੰਘ ਜਾਣਾ, ਕਿਸੇ ਨੇ ਘਰ ਨੂੰ ਆ ਜਾਣਾ। ਉਹਨੇ ਸਾਈਕਲ ਚੱਕ ਕੇ ਮੋਟਰ 'ਤੇ ਜਾਣਾ, ਸਾਰੇ ਫਰਾਰ ਹੋ ਗਏ, ਉਹਨੇ ਮੰਜੇ 'ਤੇ ਪੈ ਜਾਣਾ। ਉਹਨੇ ਮੋਟਰ 'ਤੇ ਘਰ ਆਉਣਾ, ਘਰ ਤੇ ਫੇਰ ਉੱਤੇ ਨੂੰ ਚਲੇ ਜਾਣਾ। ਆਹੀ ਕੁਛ ਚੱਲੀ ਜਾਂਦਾ ਤਾ। ਬਾ ਉਹਦੇ ਕੋਲ ਨਹੀਂ ਜਾਣਾ ਹੈਗਾ, ਨਾ ਕਹਿਣਾ ਵੀ ਕੁਛ ਨਹੀਂ।
ਵਧੀਆ ਤਾ, ਡਰ ਤਾ।
ਅੱਛਾ, ਇੱਕ ਹੋਰ ਵੀ ਆ ਬਾਈ, ਹੁਣ ਪਹਿਲਾਂ ਚੋਰੀ ਜਾਇਆ ਕਰਦੇ ਤੇ ਵੀ ਫਲਾਣੇ ਦੇ ਖੇਤ ਚ ਅੰਬੀ ਆਣੀ ਹੈ ਚੂਪ ਕੇ, ਤਾਂ ਮਜ਼ਾ ਅਲੱਗ ਆਉਂਦਾ, ਜ਼ਿਆਦਾ ਵੀ ਚੂਪ ਲਿਆ ਕਰਦਾ ਤਾ ਬੰਦਾ। ਹੁਣ ਤਾਂ ਮੂਹਰੇ ਪਈ ਰਹਿੰਦੀ ਆ, ਘਰ ਚ ਹੁੰਦੀ ਆ ਚੀਜ਼।
ਅੰਬੀਆਂ, ਅਮਰੂਦ, ਜਾਮਣਾਂ ਬਹੁਤ ਤੋੜੀਆਂ ਦੁਆਲੇ ਤੇ, ਹੁਣ ਕੋਈ ਜਾਂਦਾ ਹੀ ਨਹੀਂ।
ਹੁਣ ਨਹੀਂ ਆਂਦਾ।
ਜਾਊਂਗਾ ਤਾਂ ਜੇ ਕੋਈ ਚੂਪਦਾ ਹੋਊਗਾ ਯਾਰ।
ਬਿਲਕੁਲ। ਅੱਛਾ, ਜਿਹਦੇ ਜਿਹਨੇ ਕਿਤੇ ਅੰਬ ਲਾਇਆ ਹੋਇਆ ਤਾਂ ਬੜੀ ਅੰਬੀ ਵਾਲਾ, ਉਹ ਕੱਚੀ ਬਹੁਤ ਸਵਾਦ ਲੱਗੇ ਕਰਦੀ ਸੀ। ਬਸ ਕੱਚੀ ਪਿੱਛੇ ਜੂੰ।
ਹੋਰ ਸੁਣ ਲੈ, ਕੱਚੀ ਅੰਬੀ ਖਾ ਕੇ ਅੱਗੇ ਅੱਖਾਂ ਦੁਖਣ ਆ ਜੇ ਕਰਦੀਆਂ ਤੀਆਂ। ਹੁਣ ਦੁਖਦੀਆਂ ਕਿਸੇ ਦੀਆਂ?
ਇੱਕ
ਨਿਆਣਿਆਂ ਦੇ ਮੂੰਹਾਂ ਪਰ ਚਾਹੇ ਲਾਏ ਜਾਣੇ, ਸਾਰੇ ਭਰ ਜਾਣੇ।
ਉੱਠਦੇ ਹੁੰਦੇ ਤੇ ਅੱਖਾਂ ਨਹੀਂ ਤੇ ਖੁੱਲਦੀਆਂ ਹੁੰਦੀਆਂ।
ਉਹੀ ਅੱਖਾਂ ਪਰ ਚਾਹੇ ਲੱਗ ਜਾਣੇ।
ਕਈ ਵਾਰੀ ਅੰਬੀ ਤੋੜਨ ਜਾਣਾ ਉੱਪਰ ਤੇ, ਜੇ ਤੋੜਨੀ, ਜਿੱਥੇ ਮੂੰਹ ਪਰ ਗਿਰ ਗਿਆ ਕੱਚਾ ਚਾਹਾ ਜਾਂ ਉੱਚੀ ਦਾਗ ਪੈ ਜਾਣਾ।
ਇਹਨੂੰ ਐਂ ਨਹੀਂ ਪਤਾ ਹੋਣਾ ਵੀ ਚਾਹਾ ਕਿਆ ਹੁੰਦਾ।
ਇਹੋ ਜਿਹੇ ਪੁੱਠੇ ਕੰਮ ਬਹੁਤ ਹੁੰਦੇ, ਹੱਥਾਂ ਵਿੱਚ ਜਦ ਤੋੜਨਾ ਚਾਹਾ ਗਿਰਨਾ ਹੀ ਆ।
ਗਿਰਨਾ ਹੀ ਆ।
ਹੱਥਾਂ 'ਤੇ ਦਾਗ ਹੀ ਦਾਗ।
ਹੁਣ ਤਾਂ ਨਿਆਣਿਆਂ ਦੇ ਅੰਬੀਆਂ ਵਰਗੇ ਤਾਂ ਮੂੰਹ ਹੈ, ਜਾਂ ਖਾਣਾ ਹੀ ਨਹੀਂ ਕੁਛ। ਜਾਂ ਖਾਣਾ ਹੀ ਨਹੀਂ ਕੁਛ। ਹਾਂ, ਬਰਗਰ ਦੇ ਦੋ, ਆਹ ਖਾ ਲਓ।
ਬਰਗਰ, ਪੀਜ਼ਾ, ਹੁਣ ਤਾਂ ਮੇਨ ਚੀਜ਼ ਆਹੀ ਹੋਈ ਪਈ ਆ, ਪੀਜ਼ਾ ਜੀ।
ਅੱਛਾ, ਹੈ ਪੀਜ਼ੇ ਦੀ ਜਿਹੜੇ ਆਹ ਬਣਿਆ ਤਾਂ ਇਹ ਕਾਢ ਹੋਈ ਸੀ, ਹੋਇਆ ਤਾਂ ਤਾਂ ਇਹ ਵੀ ਫੌਜੀਆਂ ਵਾਸਤੇ ਮੈਦਾ ਬਣਾਇਆ ਤਾ ਵੀ ਇਹ ਖਾਧਾ ਨਹੀਂ ਤਾ। ਹੁਣ ਫੈਸ਼ਨ ਬਣਾ ਲਿਆ ਇਸ ਚੀਜ਼ ਦਾ।
ਪਕੌੜੇ ਕੱਢੇ ਕਰਦੇ ਤੇ ਅੱਗੇ ਘਰੇ ਆਪਣੇ ਬਣਾ ਲੈਂਦੇ ਤੇ ਅਸੀਂ ਦੇ ਨਹੀਂ ਤੇ ਕਰਦੇ। ਆਲੂ ਛਿੱਲਣੇ, ਗੰਢੇ ਛਿੱਲਣੇ, ਨੂਣ ਮਿਰਚ ਪਾ ਕੇ ਜਦੇ।
ਅੱਗੇ ਤਾਂ ਜਿਹੜਾ ਗੋਲੀ ਵਾਲਾ ਪੱਤਾ ਪੀਏ ਕਰਦੇ ਤੇ ਪੀ ਕੇ ਵਾਪਸ ਦੇ ਕੇ ਆਏ ਕਰਦੇ ਤੇ ਕੱਚ ਦੀ ਬੋਤਲ। ਹੁਣ ਤਾਂ ਪਲਾਸਟਿਕ ਦੀ ਜਿੱਥੇ ਮਿਲਦੀ ਉੱਥੇ ਗੇਰ ਜਾਂਦਾ।
ਪਹਿਲਾਂ ਪਹਿਲਾਂ ਤਾਂ ਉਹ ਆਏ ਤੇ ਜਿਹੜੇ ਐਂ ਰਗੜ ਕੇ ਨਾ ਉੱਪਰ ਰੰਗ ਜੇ ਪਾ ਕੇ।
ਆਹੋ, ਕੁਲਫੀ ਵਾਲੇ।
ਹਾਂ, ਕੁਲਫੀ ਵਾਲੇ।
ਇੱਕ ਹੋਰ ਵੀ ਆ ਮਾਮਾ ਜੀ ਗੱਲ ਇਹ ਵੀ ਪਹਿਲਾਂ ਟੱਬਰ ਇਕੱਠੇ ਹੋਏ ਕਰਦੇ ਤੇ ਵੀ ਜੇ ਪਕੌੜੇ ਵੀ ਬਣ ਗਏ ਤਾਂ ਖਾਣੇ ਹੀ 10 ਜਣਿਆਂ ਨੇ ਬਹਿ ਕੇ ਉਹ, ਫਿਰ ਗੱਲਾਂ ਮਾਰਨੀਆਂ।
ਅੱਗੇ ਯਾਰ ਨਾ ਚੀਜ਼ ਨਾਰਮਲ ਮਿਲਦੀ ਨਹੀਂ ਸੀ।
ਮਿਲਦੀ ਨਹੀਂ ਸੀ। ਬੜਾ ਮਜ਼ਾ ਆਇਆ ਕਰਦਾ ਤਾ।
ਵਿਆਹ ਦਾ ਕਾਹਦੇ ਚਾਅ ਹੁੰਦਾ ਤਾ? ਮਠਿਆਈਆਂ
ਮਠਿਆਈਆਂ ਦੇ ਚਾਅ ਹੁੰਦੇ ਸੀ, ਫਲਾਣੀ ਚੀਜ਼ ਖਾਉਂਗੇ।
ਵੀ ਗੁਲਾਬ ਜਾਮਣ ਪਈ ਹੋਣੀ ਆ ਚਮ ਚਮ।
ਹਲਵਾਈ ਜੇ ਬੈਠ ਗਿਆ ਮੂਹਰੇ, ਬਾ ਉਹਦਾ ਹੀ ਚਾਅ ਹੈ, ਕੰਮ ਕਰ ਲਿਆ, ਉਹ ਕਰ ਲਿਆ, ਲਗਾ ਗੱਲਾਂ ਬੈਠ ਗਈਆਂ, ਲੱਗ ਗਏ।
ਹੁਣ ਤਾਂ ਨਾਰਮਲ ਹੀ ਚੀਜ਼ਾਂ, ਵਿਆਹ ਵਿੱਚ 20 ਪ੍ਰਕਾਰ ਦੇ ਭਾਂਤ ਮਿਲਦੀਆਂ ਉੱਥੇ ਖਾਣ ਪੀਣ ਨੂੰ, ਅੰਤ ਹੀ ਨਹੀਂ ਇੰਨਾ ਕੁਛ ਹੁੰਦਾ। ਇੱਕ ਆਉਂਦੇ ਵੀ ਸਾਲ ਦੇ 20 ਵਿਆਹ ਹੁਣ ਤਾਂ।
ਬਹੁਤ, ਉਹ ਤਾਂ।
ਅੱਗੇ ਤਾਂ ਮੇਨ ਮੇਨ ਹੁੰਦਾ ਤਾਂ ਨਾਨਕਿਆਂ ਦਾ, ਭੂਆ ਦਾ ਜਾਂ ਕੋਈ ਉਹਦੇ ਰਿਸ਼ਤੇਦਾਰੀ ਚ ਭੂਆ ਗਈ ਨਹੀਂ, ਬਸ ਇਹ ਜਿਹੇ ਮੇਨ ਚਾਰ ਵਿਆਹ ਹੁੰਦੇ ਤੇ। ਹੁਣ ਤਾਂ ਮੇਰੇ ਆੜੀ ਦਾ ਵਿਆਹ ਏ, ਆੜੀ ਦੀ ਭੈਣ ਦਾ ਵਿਆਹ ਏ, ਫਲਾਣੇ ਦਾ ਵਿਆਹ ਏ। ਆਹੀ ਚੱਲੀ ਜਾਂਦਾ। ਅੱਗੇ ਤਾਂ ਹੀ 10-20 ਜਣੇ ਜਾਇਆ ਕਰਦੇ ਤੇ ਵਿਆਹ ਲਿਆਇਆ ਕਰਦੇ ਤੇ 500 ਬੰਦਾ ਵੀ ਤਾਂ ਹੀ ਹੋ ਜਾਂਦਾ ਹੁਣ।
ਬਿਲਕੁਲ ਜੀ, ਬਿਲਕੁਲ।
ਆ ਮੇਰੀ ਜਾਣ ਵਾਲਾ, ਆ ਬਾਪੂ ਦੀ ਜਾਣ ਪਛਾਣ ਵਾਲਾ, ਇਹ ਫਲਾਣੇ ਵਾਲਾ।
ਬਿਲਕੁਲ ਜੀ, ਬਿਲਕੁਲ।
ਬਸ ਆਹੀ ਚੱਲੀ ਜਾਂਦਾ।
ਉਹੀ ਮਿਲਣਾ ਗਿਲਣਾ ਆਪਾਂ ਨੂੰ ਵਿਆਹ 'ਚ ਉਹੀ ਮੇਨ ਜਿਹੜੇ 50 ਬੰਦੇ ਹੁੰਦੇ ਆ, ਉਹਨਾਂ ਨੂੰ ਹੀ ਹੁੰਦਾ। ਬਾਕੀ ਤਾਂ ਬਸ ਸ਼ਗਨਾਂ ਪਰ ਕਾਰਡ ਹੀ, ਨਾਮ ਹੀ ਦਿਖਦੇ ਆ ਬਾਅਦ ਚੋਂ ਵੀ ਅੱਛਾ ਫਲਾਣਾ ਆਇਆ ਤਾਂ ਫਲਾਣਾ ਆਇਆ ਨਹੀਂ ਤਾਂ।
ਹਾਂ, ਕਾਰਡ ਦੇ ਕੇ ਅਗਲਾ ਰੋਟੀ ਖਾ ਕੇ ਲੰਘ ਜਾਂਦਾ।
ਬਸ, ਹੁਣ ਤਾਂ ਦਿਨ ਚ ਅਗਲਾ ਚਾਰ ਵਿਆਹ ਭੁਗਤਾਉਂਦਾ ਹੈ।
ਬਸ।
ਇਹੀ ਆ।
ਦੌੜ ਭੱਜ ਜੀ ਜ਼ਿਆਦਾ ਹੋ ਗਈ ਜੀ ਜ਼ਿੰਦਗੀ 'ਚ।
ਚੱਲ ਕੋਈ ਨਹੀਂ, ਅਗਲੇ ਸਾਲ ਇੱਕ ਨਾਨਕ ਛੱਕ ਹੋਰ ਲਾ ਲਾਂਗੇ ਹੁਣ।
ਵੀਰੇ ਦੀ।
ਆਦਾ।
ਹੁਣ ਇਹਦਾ ਨਾਮ ਆ ਤੇਰਾ ਬਾਈ।
ਹਾਂ, ਮੈਂ ਤਾਂ ਹੀ ਕਿਹਾ ਨਾਨਕ ਛੱਕ ਤਾਂ ਇਹਦੀ ਓ ਲਾਉਣੀ ਆ ਹੁਣ। ਮੇਰੇ ਹੀ ਤੂੰ ਤਾਂ ਉਹ ਤਾਂ ਬੜਾ ਯਾਰ।
ਮੈਂ ਤਾਂ ਜੀ ਦੇਖੋ ਇੱਕ ਗੱਲ ਕਹੀ ਆ ਇਹਨਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਜਿੱਦਣ 10 ਲੱਖ ਤੁਹਾਡੇ ਕੋਲ ਹੋ ਗਏ, ਮੈਨੂੰ ਦੱਸ ਦਿਓ। ਮੇਰੀ ਟਿਕਟ ਕਰਾ ਦਿਓ ਕਿੱਧਰ ਦੀ, ਮੈਂ ਘੁੰਮ ਆਊਂਗਾ ਜਾ ਕੇ, ਤੁਹਾਨੂੰ ਵਿਆਹ ਵਾਲੀ ਆਈਟਮਾਂ ਉਰੀ ਖਿਲਾ ਦੇਣੀਆਂ।
10 ਲੱਖ ਪਰ ਅਸੀਂ ਲੱਖ ਚ ਖਿਲਾ ਦੂੰਗੇ ਤੈਨੂੰ।
ਖਰਚਾ ਬਹੁਤਾ ਕਰਨਾ ਹੀ ਨਹੀਂ।
ਨਾਨਕ ਛੱਕ ਲਾਉਣੀ ਨਹੀਂ ਤੈਂ।
ਪੈਸੇ ਬਚਾਉਂਦਾ।
ਨਾਨਕ ਛੱਕ ਲਵਾਣੀ ਹੈ ਜੀ, ਨਾਨਕ ਛੱਕ ਸਪਾਂਸਰ ਕਰਵਾਉਣੀ ਆ ਮੈਂ। ਮੈਂ ਖਰਚਾ ਸਪਾਂਸਰ ਕਰਾਣਾ ਮਾਮੇ ਨਾਲ ਤੇ ਸਾਰਾ।
ਪੈਸੇ ਬਚਾਉਂਦਾ ਆਪਣੇ ਇਹ।
ਹਾਂ, ਘੁੰਮਣੇ ਦੇ ਪੈਸੇ ਬਚਾਉਂਦੇ।
ਟੈਨਸ਼ਨ ਨਾ ਲੈ।
ਆ ਚਿੰਮੂ ਦਾ।
ਉਹ ਮੇਰਾ ਤਾਂ
ਤੇ ਬਾਅਦ ਆ ਯਾਰ।
ਇਹਨੂੰ ਵਧੀਆ ਬਹਾਨਾ ਮਿਲਿਆ ਹੋਇਆ।
ਹਾਂ, ਇਹ ਤਾਂ ਹੈ।
ਇਹ ਬਚ ਜਾਂਦੇ, ਸਵੇਰ ਤੇ ਰਾਤ ਦੀ ਇਹੀ ਗੱਲਾਂ ਚੱਲਦੀਆਂ।
ਕੋਈ ਸੀਰੀਅਸ ਹੁੰਦੀ ਹੈ ਨਾ ਕੋਈ, ਬੜੇ ਤੇ ਛੋਟਾ ਹੀ ਆਊਗਾ ਹੁਣ।
ਹਾਂ।
ਫਿਰ ਹੋਰ ਪੰਗਾ ਵੀ ਹੋ ਜਾਂਦਾ ਕਈ ਵਾਰੀ। ਜੇ ਬੜਾ ਵਿਆਹ ਹੈਗਾ, ਛੋਟੇ ਨੂੰ ਕਹਿੰਦਾ ਇਹ ਰਹਿ ਗਿਆ, ਕੋਈ ਕਾਰਨ ਹੋਊਗਾ।
ਕਾਰਨ ਹੋਊਗਾ।
ਅਸੀਂ ਤਾਂ ਜਿਹੜੇ 10 ਬੰਦੇ ਲਿਜਾਣੇ, ਲਿਆਉਣਾ, ਉਰੇ ਪਾਰਟੀ ਕਰ ਦੇਣੀ। ਅਸੀਂ ਕਿਹਾ ਬਹੁਤਾ ਉਹ ਕਰਨਾ, ਲੋੜ ਹੀ
ਬਸ ਠੀਕ ਆ।
ਚਾਹੀਦਾ ਇੱਕਣਾ ਹੀ ਆ।
ਐਵੇਂ ਵਿਹਲੇ।
ਵਧੀਆ ਇੱਕਣਾ।
ਮੇਰੀ ਗੱਲ ਸੁਣ ਲਾ।
ਧੀ ਭੈਣ ਦਾ ਵੀ ਖਰਚਾ ਕਰਾਉਣੇ, ਕਿਆ ਫਾਇਦਾ।
ਹਾਂ, ਪੈਲਸ ਨਾਲੋਂ ਨਾ ਆਪਣਾ ਘਰਾਂ ਪਾਰਟੀ ਕਰਦੇ ਤਗੜੀ ਜੀ।
ਹਾਂਜੀ। ਬਹੁਤ ਵਧੀਆ।
10 ਜਣੇ ਵਿਆਹ ਲਿਆਓ।
ਬਿਲਕੁਲ ਜੀ, ਬਿਲਕੁਲ।
ਆਹ ਕੰਮ ਕਰੇ, ਇਹੀ ਕਰਨਾ।
ਮੰਗਣੇ ਊਂ ਵੀ ਤਾਂ ਪਹਿਲੇ ਦਿਨ ਵੀ ਤਾਂ ਉਹਨਾਂ ਖਰਚਾ ਕਰੇ ਜਾਂਦੇ ਆ।
ਹਾਂਜੀ, ਹਾਂਜੀ। ਨਾ, ਇਹ ਸਹੀ ਗੱਲ ਆ।
ਚਾਹ ਇਹ
ਕਾਹਤੇ ਪੀਂਦਾ ਨਹੀਂ?
ਰਿਕਾਰਡ ਟੁੱਟੂਗਾ ਫਿਰ ਅੱਜ।
ਹਾਂ, ਚਾਹ ਨਹੀਂ ਪੀਂਦਾ ਗਿਆ ਫਿਰ ਤੂੰ।
ਚਾਹ ਕਾ ਦੁੱਧ ਵੀ ਨਹੀਂ ਪੀਂਦਾ ਇਹ ਤਾਂ ਸਵੇਰੇ।
ਹਾਂ, ਇਹ ਬਲੈਕ ਟੀ ਪੀਂਦਾ, ਕਹਿੰਦਾ ਸ਼ਹਿਰੀ ਆ।
ਫਿਰ ਤਾਂ ਡਾਇਲੋਗ ਉਹ ਕਰਦੀ ਹੈ, ਇੱਕ ਜੱਟ ਉੱਪਰ ਤਾਂ ਚਾਹ ਨਾ ਪੀਵੇ। ਨਾ ਬਾਈ।
ਲੱਖ ਲਾਹਨਤ ਜੇ ਤੂੰ ਚਾਹ ਨਹੀਂ ਪੀਂਦਾ ਯਾਰ।
ਇਹ ਠੰਡਾ ਹੀ ਪੀਂਦਾ।
ਦੁੱਧ ਵੀ ਨਹੀਂ ਪੀਂਦਾ, ਚਾਹ ਤਾਂ ਇੱਕ ਪਾਸੇ ਰਹੀ।
ਬਾਈ ਨਾ।
ਅਸੀਂ ਕੱਚਾ ਦੁੱਧ ਪੀਆ ਕਰਦੇ ਸੀ, ਉਧਰ ਮੈਂਸ ਚੋਣੀ ਜਦੇ ਉਹ ਪੀਣਾ।
ਚਾਹ ਤੇ ਬਿਨਾਂ ਤਾਂ ਐਂ ਲੱਗਦਾ ਵੀ ਕਿਆ ਫਾਇਦਾ, ਕਾਹਦੀ ਜ਼ਿੰਦਗੀ ਹੈ।
ਸ਼ੱਕਰ ਪਾ ਕੇ।
ਨਾ, ਨਾ, ਇੱਕਣੇ ਬਸ।
ਸ਼ੱਕਰ ਤੋਂ ਬਿਨਾਂ ਹੀ।
ਲੈ, ਅਸੀਂ ਜਦ ਡੈਰੀ ਖੋਲ੍ਹੀ ਵੀ ਸੀ, ਇਹਨੇ ਸ਼ੀਸ਼ਿਆਂ 'ਚ ਭਰ ਕੇ ਰੱਖਣੇ ਸੈਂਪਲ, ਉਹ ਪੀਆ ਕਰਦੇ ਸੀ।
ਠੰਡਾ ਦੁੱਧ ਪੀ ਕੇ ਦੇਖੀਂ ਚੀਨੀ ਪਾ ਕੇ।
ਬਹੁਤ ਸਵਾਦ ਲੱਗਦਾ।
ਸ਼ੀਸ਼ਿਆਂ 'ਚ ਸੈਂਪਲ ਭਰੇ ਕਰਦਾ ਤਾ, ਉਹ ਚੱਕ ਕੇ ਪੀ ਕੇ ਜਾਇਆ ਕਰਦਾ।
ਕੱਚਾ ਦੁੱਧ ਵੀ ਬਥੇਰਾ ਪੀਆ ਮੈਂ, ਮੰਮੀ ਕੇ ਜੋ ਪਾਇਆ ਕੱਚੇ ਦੁੱਧ 'ਚ ਵੀ ਸ਼ੱਕਰ ਪਾ ਕੇ ਤੁਸੀਂ ਪੀਓ, ਉਹ ਬਹੁਤ ਸਵਾਦ ਲੱਗਦਾ।
ਦਹੀਂ ਤਾਂ ਬਥੇਰਾ ਖਾਂਦਾ। ਦਹੀਂ ਬਥੇਰਾ ਖਾਂਦਾ।
ਸ਼ੱਕਰ ਵੀ ਰਲਾ ਕੇ ਤਾਂ।
ਲੱਸੀ ਵੀ, ਮੱਖਣੀ ਵੀ, ਚਾਹ, ਦੁੱਧ ਨਹੀਂ ਪੀਂਦਾ ਬਸ।
ਸਵੇਰੇ ਗਲਾਸ ਦੁੱਧ ਦਾ ਪੀ ਲੈ, ਇੱਕ ਸ਼ਾਮ ਨੂੰ ਪੀ ਲੈ।
ਸਵੇਰੇ ਪੀਂਦਾ, ਸ਼ਾਮ ਨੂੰ ਨਹੀਂ ਪੀਂਦਾ।
ਲੈ, ਸਵੇਰੇ ਵੀ ਉਹ ਇੰਨਾ ਕਲੇਸ਼ ਹੋਣਾ, ਤੂੰ ਪੁੱਛ ਨਾ ਕੁਛ। ਤਾਂ ਦੁੱਧ ਦਾ ਗਲਾਸ ਪੀਣਾ।
ਉਰੇ ਜਿੰਨਾ ਮਰਜ਼ੀ ਪਿਲਾ ਦੇ।
ਤੁਸੀਂ ਹੁਣ ਉਹਦਾ ਇੱਧਰ ਤੇ ਉੱਧਰ ਦੋ ਭਲਵਾਨ ਵਾਲਾ, ਤਾਂ ਫਿਰ ਮਾੜਾ ਜਿਹਾ ਚੱਲੂਗਾ।
ਇਹ ਤਾਂ ਨਵੇਂ ਭਲਵਾਨ ਆ ਵਿਚਾਰੇ ਦਾ, ਇੱਕ ਰੱਖਿਆ ਹੋਇਆ।
ਮੈਂ ਤਾਂ ਊਂ ਵੀ ਭਲਵਾਨ ਬਣ ਗਿਆ ਹੁਣ।
ਉਹ ਹੁਣ ਬਣਿਆ ਪਹਿਲਾਂ ਥੋੜਾ ਜਿਹਾ।
ਆਹੀ ਤਾਂ ਕਹਿੰਦਾ ਵੀ ਉਹਦਾ ਪਰਾਂ ਦੇ ਦੋ, ਫਿਰ ਦੇਖੋ ਭਲਵਾਨ ਬਣ ਜਾਣਾ ਉਹਨੇ ਵੀ।
ਉਹ ਤਾਂ ਬਾਬੂ ਜੀ ਨੇ ਨਾਂ ਰੱਖੇ ਵੇ ਇਹਦੇ ਭਲਵਾਨ ਵੀ ਦਾ। ਉਹ ਕਹੇ ਅਸੀਂ ਕਹੀ ਜਾਂਦੇ ਇਹਨੂੰ।
ਚਲੋ ਪੀਓ ਚਾਹ, ਮੈਂ ਵੀ ਪੀ ਲਵਾਂ।
ਪੀ ਲੈ।
ਤੇਰੇ ਵੀ ਦਾੜ੍ਹੀ ਖਾਸੀ ਆ ਗਈ ਤੈਨੂੰ ਵੀ।
ਵੀਰਾ ਸਲਾਹਾਂ ਦਿੰਦਾ ਤਾ ਅੱਜ ਮੈਨੂੰ ਕਟਾਉਣੇ ਦੀਆਂ।
ਲੈ।
ਹਾਂ, ਆਹ ਦੇਖ ਲਓ, ਆਹ ਦੇਖ ਲਓ। ਹਾਂ।
ਨਾਲੇ ਆਪਣਾ ਜੀ ਕਰਦਾ।
ਮੈਂ ਨਹੀਂ ਕਿਹਾ।
ਸਲਾਹ ਦੇ ਦਾ ਪੁੱਠੇ ਪਾਸੇ।
ਜਿੱਤਰ ਵੀ ਲੱਗ।
ਐਂ ਕਰਦਾ।
ਨਹੀਂ ਕਟਾਉਂਦਾ।
ਦੇਖ ਲੈ ਹੁਣ।
ਹਾਂ ਵੀਰੇ।
ਜੇ ਕਿਤੇ ਨਾਈ ਦੀ ਦੁਕਾਨ 'ਤੇ ਬੈਠਾ ਦੇਖ ਲਿਆ।
ਹਾਂਜੀ।
ਕਟਾਈ ਤੇਰੀ ਮੈਂ ਕਰਨੀ ਆ।
ਠੀਕ ਆ।
ਇੰਨਾ ਦੱਸਤਾ।
ਠੀਕ ਹੈ।
ਸਲਾਹ ਨਹੀਂ ਦੇਣੀ।
ਠੀਕ ਹੈ, ਠੀਕ ਹੈ। ਤਾਇਆ ਜੀ ਨੇ ਫੋਰਡ ਫਸਾ ਲਿਆ ਹੈ ਜੀ, ਲੱਗੇ ਆ ਹੁਣ ਕੱਢਣ ਜੀ।
ਇਹ ਤੂੰ ਦੇਖ ਬਾਈ ਕਿੱਥੇ ਪਾਉਣਾ।
ਗੱਠ ਨਾ ਦੋ, ਘੁਮਾ ਦੋ, ਉੱਪਰ ਨੂੰ ਘੁਮਾ ਕੇ ਵਿੱਚ ਫਸਾ ਦੋ। ਘੁਮਾ ਕੇ। ਹਾਂ, ਬਸ। ਪਿੱਛੇ ਕਰੋ, ਬੈਕ ਕਰੋ ਪਹਿਲਾਂ। ਖੜ ਜਾਓ, ਖੜ ਜਾਓ। ਚਲੋ।
ਚੱਲ ਸ਼ੁਕਰ। ਲਾਤਾ ਪਾਣੀ?
ਹੋਰ, ਚੱਲੀ ਜਾਂਦਾ ਬਸ।
ਸਰੋਂ ਨੂੰ ਵੀ ਲਾਤਾ?
ਸਰੋਂ ਨੂੰ ਵੀ ਲਾਤਾ। ਤੂੰ ਕਹਿੰਦਾ ਲਾ, ਫਿਰ ਮੈਂ ਵੀ ਦੇਖਿਆ ਵਾ ਬਰਸੀਨ ਤੇ ਨਾਲੇ ਲੱਗਣਾ ਫਿਰ ਇਹਨੂੰ ਫੇਰ।
ਉਹ ਤਾਂ ਫਿਰ ਹੈ ਉਹ।
ਨਹੀਂ?
ਹਾਂ।
ਹਾਂ, ਬਸ ਲਾਏ।
ਅਸਲ 'ਚ ਜ਼ਿਆਦਾ ਇਹਨੂੰ ਤੂੰ ਯੂਰੀਆ ਪਾਉਂਦਾ 10 ਦਿਨ ਪਹਿਲਾਂ।
ਯੂਰੀਆ ਮੈਂ ਪਰਸੋਂ ਵੀ ਬਰਸੀਨ 'ਚ ਪਾਇਆ, ਉਦਣ ਵੀ ਪਾ ਕੇ ਗਿਆ, 7-8 ਦਿਨ ਹੋ ਗਏ, ਉਦਣ ਵੀ ਨਹੀਂ ਸਾਲਾ ਪਾਇਆ।
ਬਰਸੀਨ ਤੇ ਪਹਿਲਾਂ, ਹਾਂ, ਜਿੱਦਣ ਤਾਂ ਪਹਿਲਾਂ ਇਹ ਤਾਂ ਤੇਰੀ ਪੀਲੀ ਹੋਣ ਲੱਗ ਗਈ। ਇੱਕ ਥੋੜੀ ਸੰਘਣੀ ਆ।
ਪਟਾਊਂਗਾ ਇਹਨੂੰ ਯਾਰ, ਪਟਾਊਂਗਾ।
ਪਟਾ ਵੀ ਦੇਈਂ ਇੱਕ ਵਾਰੀ।
ਪਟਾਈ ਉਹ ਕਰਾ ਦੇਣੀ, ਨਾਲੇ ਸਿੱਧੀ ਹੋ ਜਾਣੀ, ਨਾਲੇ ਮਾੜਾ ਮੋਟਾ ਜਿਹੜਾ ਕੱਖ ਕੰਡਾ ਉਹ ਹੋ ਜਾਣਾ।
ਜੇ ਲਾਉਣੀ ਲਾ ਦੀਂ ਕਿਧਰੇ ਬੂਟਿਆਂ 'ਚ।
ਲੱਗਣੀ ਤਾਂ ਕਿੱਥੇ ਆ। ਆਹੀ ਹੋ ਜਾਵੇ ਬਥੇਰੀ ਆ।
ਚੱਲਦਾ ਪਾਣੀ ਭਰ ਗਿਆ ਬਸ। ਸਰੋਂ ਕਿੰਨੀ ਕੁ ਰਹਿੰਦੀ ਆ? ਉਹ ਗੱਭੇ 'ਚ ਰਹਿੰਦੀ ਹੋਣੀ ਉੱਚੀ ਜੀ।
ਉਹ ਲਾਗ ਜੀ ਆ ਇੱਧਰ ਨੂੰ, ਹਾਂ, ਲਾਗ ਫਾਰਮ ਦੇ ਨਾਲ ਨਾਲ।
ਬਸ ਭਰ ਚੱਲੀ, ਵਧੀਆ।
ਕਿਆ ਕਹਿੰਦੇ ਭਈਏ, ਆਏ ਕਿ ਨਹੀਂ?
ਭਈਏ ਅੱਜ ਕਿੱਥੇ ਆਉਣਾ, ਕੱਲ੍ਹ ਨੂੰ ਆਉਣਾ ਹਲੇ।
ਹਲੇ ਵੀ ਕੱਲ੍ਹ ਨੂੰ? ਅੱਜ ਕੀ ਕਰਨਾ?
ਫਿਰ ਮੈਨੂੰ ਹੋਰ ਪੰਗਾ ਹੋਇਆ, ਮੈਂ ਅੱਜ ਪਾਣੀ ਲਾਏ ਨੂੰ ਹੋ ਗਏ 20 ਕੁ ਦਿਨ। ਮੈਨੂੰ ਐਂ ਹੋਣਾ ਵੀ ਚੱਲ ਗਿੱਲਾ ਹੀ ਹੋਊਗਾ, ਜਿੱਦਾਂ ਦਾ ਮਿੱਲ ਚੱਲਿਆ ਤੇ 5-7 ਦਿਨ ਪਹਿਲਾਂ ਪਾਣੀ ਲਾਤਾ ਤਾ। ਮੈਂ ਕਿਹਾ ਪਰਚੀ ਆ ਜਾਣੀ ਵੀ ਚੱਲ ਵਢਾ ਕੇ ਕਣਕ ਬੀਜ ਦੂੰਗੇ। ਕਰਦੇ ਕਰਾਉਂਦੇ ਕਈ ਦਿਨ ਲੰਘੀ ਗਏ। ਅੱਜ ਹੁਣ ਮਿੱਲ ਚੱਲੇ ਨੂੰ ਵੀ 15 ਦਿਨ ਹੋ ਗਏ। ਜਦ ਵੜ ਕੇ ਦੇਖਿਆ ਮੈਂ, ਇਹਦਾ ਸਾਲਾ ਸੁੱਕਾ ਯਾਰ, ਕੰਮ ਖਰਾਬ ਹੁੰਦਾ ਜਾਂਦਾ ਇਹ।
ਮੋਟਰ ਚਲਾਤੀ?
ਹੋਰ ਕਿਆ।
ਵੱਢ ਹੋ ਜੂ ਪਰਸੋਂ ਨੂੰ ਫਿਰ?
ਕੱਲ੍ਹ ਨੂੰ ਵੱਢ ਹੋ ਜਾਣਾ।
ਵੱਢ ਹੋ ਜਾਣਾ।
ਸੀੜਿਆ ਬਾਈ, ਥੋੜਾ ਥੋੜਾ ਪਾਣੀ ਛੱਡ ਦੇਣਾ ਬਸ।
ਹਾਂ, ਠੀਕ ਆ।
ਨਾਲੇ ਕੱਲ੍ਹ ਨੂੰ ਕਿਹੜੇ ਕਣਕ ਬੀਜ ਹੋਣੀ ਹਲੇ?
ਆਹੋ।
ਇਹ ਤੋਂ ਬਾਅਦ ਇੱਕ ਪਰਚੀ ਹੋਰ ਘੜ ਕੇ ਫੇਰ ਬੀਜ ਹੋਣੀ ਆ ਅੱਧੇ ਕਿੱਲੇ 'ਚ।
ਲੰਘੇ ਜਾਣੇ 5-7 ਦਿਨ।
ਇੰਨੇ ਨੂੰ ਬੱਤ ਆਏ ਜਾਣਾ। ਮੈਂ ਕਿਹਾ ਉਦੋਂ ਤਾਂ ਗੌਰ ਨਹੀਂ ਕਰੀ, ਮੈਨੂੰ ਐਂ ਤਾਂ ਵੀ ਚੱਲ ਗਿੱਲ ਹੈਗੀ, ਇੱਕ ਦਿਨ ਮੈਂ ਦੇਖਿਆ ਵੀ ਤਾਂ।
ਪਰ ਉੜ ਗਈ।
ਕੋਰੇ ਨੇ ਹੋਰ ਕਿੰਨਾ ਹਜਾ ਮਾਰਤਾ ਗੰਨੇ ਦਾ।
ਪੂਰਾ ਫਰਕ ਤਾਂ ਪਾਉਂਦਾ ਹੀ ਆ, ਨਾਲੇ ਤੇਰੇ ਤਾਂ ਪਾਣੀ ਲੱਗਿਆ ਵਾ, ਮੇਰੇ ਪਾਣੀ ਨਹੀਂ ਹੈਗਾ।
ਪਾਣੀ ਤਾਂ ਕਿਤੇ ਗਿਆ ਆ, ਦਿਖਦਾ ਕਿਤੇ ਪਾਣੀ?
ਹਾਂ।
ਤੇ
ਇਹ ਤਾਂ ਫੇਰ ਪਾਣੀ ਮੰਗਦਾ।
ਹੋਰ ਉਹੀ ਗੱਲ ਆ।
ਜ਼ਮੀਨ ਦਾ ਫਰਕ ਹੈ ਇੱਧਰ ਤੇਰੇ ਦਾ।
ਨਹੀਂ, ਅਸਲ 'ਚ ਮੇਰੇ ਹਿਸਾਬ ਨਾਲ ਤਾਂ ਪਲਟਾਵਿਆਂ ਦਾ ਫਰਕ ਪਿਆ ਵਾ।
ਪਲਟਾਵਿਆਂ ਦਾ ਵੀ ਫਰਕ ਆ, ਜ਼ਮੀਨ ਦਾ ਵੀ ਫਰਕ ਹੈਗਾ। ਤੇਰੇ ਇੱਧਰ ਪਾਣੀ ਘੱਟ ਪੀਂਦੀ ਆ ਇਹ। ਨਾ, ਸੌਰੀ, ਜ਼ਿਆਦਾ ਪੀਂਦੀ ਆ। ਸਾਡੇ ਚੋਈ ਕਰਕੇ ਘੱਟ ਪੀਂਦੀ ਆ। ਚੱਲ ਲਾ ਦੇ ਪਾਣੀ ਇਹਨੂੰ।